ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਮੱਤੀ ਜੀ ਦੇ ਜੱਦੀ ਪਿੰਡ ਬਡਲਾ ਵਿਖੇ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ GARIB DA MUH,GURU DI GULAK ਸੰਸਥਾ ਅਜਨੋਹਾ ਅਤੇ ਸ਼ਹੀਦ ਬਾਬਾ ਮੱਤੀ ਜੀ ਸੇਵਾ ਸੁਸਾਇਟੀ ਡਰੋਲੀ ਕਲਾਂ ਵੱਲੋਂ ਪੈਂਹਠਵਾਂ ਮੈਡੀਕਲ ਕੈਂਪ ਲਗਾਇਆ ਗਿਆ। ਇਸ ਪੂਰੇ ਕੈਂਪ ਦੀ ਦਵਾਈਆਂ ਸੇਵਾ ਸਰਗਵਾਸੀ ਨਿਰਮਲ ਸਿੰਘ ਅਤੇ ਮਾਤਾ ਸਤਵੰਤ ਕੌਰ ਦੇ ਪੂਰੇ ਸਮ- ਸਮੂਹ ਪਰਿਵਾਰ ਵੱਲੋਂ ਕੀਤੀ ਗਈ ਹੈ। ਹੁਣ ਤੱਕ ਲਗਭਗ ਸੌ ਦੇ ਕਰੀਬ ਕਰੀਬ ਓਪੀਡੀ ਹੋ ਚੁੱਕੀ ਹੈ। ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਆ ਕੇ ਇਸ ਕੈਂਪ ਦਾ ਲਾਹਾ ਲੈਣ। ਉਸ ਤੋਂ ਬਾਅਦ ਜੇ ਕੈਂਪ ਸੰਗਤਾਂ ਲੋੜ ਪੈਂਦੀ ਹੈ ਤੇ ਸੰਸਥਾ ਵੱਲੋਂ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਹੈ, ਜਿੱਥੇ ਕਿ ਦਸ ਰੁਪਏ ਪਰਚੀ ਦੇ ਤੇ ਦੋ ਦਿਨ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਤੇ ਕੈਂਪ ਵਿੱਚ ਡਿਸਪੈਂਸਰੀ ਲੈਬੋਰਟਰੀ ਤੋਂ ਇਲਾਵਾ ਉੱਥੇ ਲੈਬੋਰਟਰੀ ਚਲਾਈ ਹੈ, ਜਿੱਥੇ ਕਿ ਪੰਜਾਹ ਪਰਸੈਂਟ ਡਿਸਕਾਊਂਟ ਤੇ ਟੈਸਟ ਕੀਤੇ ਜਾਂਦੇ ਨੇ ਤੇ ਲਗਭਗ ਤੀਹ ਪੈਂਤੀ ਪਰਿਵਾਰਾਂ ਨੂੰ ਆਪਾਂ ਦਵਾਈ ਫ੍ਰੀ ਵੀ ਦੇ ਰਹੇ ਹਾਂ ਜੀ।
ਬਾਕੀ ਜੀ, ਸੰਸਥਾ ਹੋਰ ਕਿਹੜੇ ਉਪਰਾਲੇ ਕਰ ਰਹੀ ਹੈ ਜੀ?
ਇਸ ਤੋਂ ਇਲਾਵਾ ਖੂਨਦਾਨ ਕੈਂਪ ਲਗਾਤਾਰ ਲਗਾ ਰਹੀ ਹੈ ਸੰਸਥਾ ਤੇ ਹੁਣ ਅਸੀਂ ਅ, ਸਾਲ ਵਿੱਚ ਲਗਭਗ ਦੋ ਵਾਰੀ ਫਰਵਰੀ ਮਾਰਚ ਵਿੱਚ ਤੇ ਜੁਲਾਈ ਅਗਸਤ ਵਿੱਚ ਬੂਟਿਆਂ ਦੇ ਲੰਗਰ ਲਗਾ ਰਹੇ ਹਾਂ। ਪੰਜ ਬੂਟੇ ਮੋਟਰ ਤਹਿਤ ਲਗਾਤਾਰ ਬੂਟੇ ਲੰਗਰ ਲਗਾਏ ਜਾ ਰਹੇ ਨੇ ਜੀ।
ਕਿਸ ਤਰ੍ਹਾਂ ਦੇ ਮਰੀਜ਼ ਅੱਜ ਮੈਡੀਕਲ ਕੈਂਪ ਦੇ ਵਿੱਚ ਦੇਖੇ ਜਾ ਚੁੱਕੇ ਨੇ ਜੀ? ਕਿਸ ਤਰ੍ਹਾਂ ਦੀ ਮਰੀਜ਼ਾਂ ਦੇ ਵਿੱਚ ਜਿਹੜੀ ਆ ਪ੍ਰੋਬਲਮ?
ਨਹੀਂ, ਜ਼ਿਆਦਾਤਰ ਮੈਡੀਕਲ ਕੈਂਪ ਤੇ ਨਾਰਮਲ ਜੋ ਬੰਦਿਆਂ ਨੂੰ ਆਪਣਾ ਆਮ ਜਿੱਦਾਂ ਖੰਘ ਰੇਸ਼ਾ ਹੋ ਗਈ ਹੈ, ਬੁਖਾਰ ਹੋ ਗਿਆ, ਸ਼ੂਗਰ ਦੀ ਪ੍ਰੋਬਲਮ ਹੋ ਗਈ ਹੈ, ਬੀਪੀ ਦੀ ਪ੍ਰੋਬਲਮ ਹੈ, ਨਾਰਮਲ ਜੋ ਆਮ ਪ੍ਰੋਬਲਮ ਆ, ਉਹੀ ਚੈੱਕਅਪ ਕਰਕੇ ਆਪਾਂ ਦਵਾਈ ਦੇ ਰਹੇ ਹਾਂ ਜੀ।
ਕਿਹੜੇ ਡਾਕਟਰ ਭਾਜੀ ਅੱਜ ਮਰੀਜ਼ਾਂ ਦਾ ਚੈੱਕਅਪ ਕਰ ਰਹੇ ਨੇ ਜੀ?
ਆਪਣੇ ਡਾਕਟਰ ਤਰਸੇਮ ਜੀ ਹੈ, ਤਰਸੇਮ ਜੀ ਹੈਗੇ ਪਿੰਡ ਨਾ ਭਵਿਆਣਾ ਜੀ, ਸਾਡੇ ਉੱਥੇ ਡਿਸਪੈਂਸਰੀ ਬੋਰਡ ਨੂਰ ਵਿਖੇ ਇਹ ਸੇਵਾ ਨਿਭਾ ਰਹੇ ਨੇ।
ਇਹ ਜਿਹੜੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ, ਫ੍ਰੀ ਆਫ ਕਾਸਟ ਦਿੱਤੀਆਂ?
ਹਾਂਜੀ, ਪੂਰੀ ਦਵਾਈਆਂ ਫ੍ਰੀ ਕੋਸਟ ਦਿੱਤੀ ਜਾ ਰਹੀਆਂ। ਇਹ ਸਮੂਹ ਪਰਿਵਾਰ ਆਪਣਾ ਨਿਰਮਲ ਸਿੰਘ ਤੇ ਸਤਵੰਤ ਕੌਰ ਦੇ ਪਰਿਵਾਰ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ ਅੱਜ ਦੇ ਪੂਰੇ ਕੈਂਪ ਕੈਂਪ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਇੱਧਰ ਆਇਓ। ਸਾਬੀ ਭਾਜੀ, ਮੈਂ ਰਹਿ ਗਿਆ। ਆਜੋ, ਆਜੋ।
ਪੈਂਹਠਵਾਂ ਫ੍ਰੀ ਮੈਡੀਕਲ ਕੈਂਪ ਚੱਲ ਰਿਹਾ ਜੀ ਸ਼ਹੀਦ ਬਾਬਾ ਮੱਤੀ ਜੀ ਦੇ ਜੱਦੀ ਪਿੰਡ ਬਡਲਾ ਵਿਖੇ ਉਹਨਾਂ ਦੇ ਜਨਮ ਦਿਹਾੜੇ ਤੇ। ਠੱਕਰਵਾਲ ਤੋਂ ਏਐਮਸੀ ਤੋਂ ਰਿਟਾਇਰ ਨੇ ਡਾਕਟਰ ਰਾਮ ਲਵਾਇਆ ਜੀ, ਉਹ ਕੈਂਪਾਂ 'ਚ ਸਾਡਾ ਸਹਿਯੋਗ ਕਰਦੇ ਨੇ ਜੀ।
ਪੈਂਹਠਵਾਂ ਮੁਫਤ ਮੈਡੀਕਲ ਕੈਂਪ ਪਿੰਡ ਬਡਲਾ ਵਿਖੇ ਚੱਲ ਰਿਹਾ ਜੀ।
ਦੋ ਟਾਈਮ ਦਵਾਈ ਖਾਣੀ ਹੈ, ਸਵੇਰੇ ਸ਼ਾਮ ਪੀਣ ਵਾਲੀ, ਤਿੰਨ ਟਾਈਮ ਦੇਣੀ ਹੈ, ਦੋ ਦੋ ਚਮਚੇ।
ਲੋੜ ਅਨੁਸਾਰ ਜਿਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ, ਉਹਨਾਂ ਦੀ ਸ਼ੂਗਰ ਵੀ ਚੈੱਕ ਕੀਤੀ ਜਾ ਰਹੀ ਹੈ ਕੈਂਪ ਵਿੱਚ ਤੇ ਉਸ ਹਿਸਾਬ ਨਾਲ ਉਹਨਾਂ ਨੂੰ ਦਵਾਈ ਦਿੱਤੀ ਜਾਊਗੀ।
ਨਹੀਂ, ਉਹ ਥੋੜਾ ਹੀ ਸੀ, ਉਹ ਹੀ ਸੀ, ਉਹ ਹੀ
ਪੈਂਹਠਵਾਂ ਮੁਫਤ ਮੈਡੀਕਲ ਕੈਂਪ ਚੱਲ ਰਿਹਾ ਪਿੰਡ ਬਡਲਾ ਵਿਖੇ ਜੀ। ਸ਼ਹੀਦ ਬਾਬਾ ਮਤੀ ਦਾ ਜੱਦੀ ਪਿੰਡ ਹੈ ਜੀ। ਉਹਨਾਂ ਦੇ ਜਨਮ ਦਿਹਾੜੇ ਤੇ ਕੈਂਪ ਲੱਗਾ ਹੋਇਆ ਜੀ।
ਰਣਜੀਤ ਸਿੰਘ। ਹਾਂਜੀ, ਇਹ ਚੋਂ ਅੱਧੀ ਅੱਧੀ ਗੋਲੀ ਖਾਣੀ ਆ ਸਵੇਰੇ ਸ਼ਾਮ, ਬਾਕੀ ਸਾਰਿਆਂ ਚੋਂ ਇੱਕ ਇੱਕ ਸਵੇਰੇ ਸ਼ਾਮ ਖੁਰਾਕ ਬਣਾ ਕੇ ਖਾਣੀ ਆ, ਦੋ ਟਾਈਮ ਖਾਣਾ ਖਾਣ ਤੋਂ ਬਾਅਦ।
ਹਾਂਜੀ ਆ ਤੇ ਹਾਂਜੀ, ਵਧੀਆ। ਮਤਲਬ ਸਾਹ ਦੀ ਔਕੜ ਚੜੀ ਰਹਿੰਦੀ ਹੈ।
ਜਾਂਦੀ ਆ ਕੈਲਸ਼ੀਅਮ। ਹਾਂਜੀ, ਉਹ ਦੱਸਦੀ ਸੀ।
ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੂੜ ਦੇ ਸਹਿਯੋਗ ਨਾਲ ਪੈਂਹਠਵਾਂ ਮੁਫਤ ਮੈਡੀਕਲ ਕੈਂਪ ਚੱਲ ਰਿਹਾ ਜੀ।
GARIB DA MUH,GURU DI GULAK ਸੰਸਥਾ ਅਜਨੋਹਾ ਅਤੇ ਸ਼ਹੀਦ ਬਾਬਾ ਮੱਤੀ ਜੀ ਸੇਵਾ ਸੁਸਾਇਟੀ ਵੱਲੋਂ ਸਾਂਝੇ ਤੌਰ ਤੇ ਪੈਂਹਠਵਾਂ ਮੁਫਤ ਮੈਡੀਕਲ ਕੈਂਪ। ਅੱਜ ਦੇ ਪੂਰੇ ਕੈਂਪ ਦੀ ਸੇਵਾ ਸਰਗਵਾਸੀ ਨਿਰਮਲ ਸਿੰਘ ਅਤੇ ਸਰਗਵਾਸੀ ਸਤਵੰਤ ਕੌਰ ਦੀ ਯਾਦ ਵੱਲੋਂ ਉਹਨਾਂ ਦੇ ਪਰਿਵਾਰ ਵੱਲੋਂ ਕੀਤੀ ਗਈ।
ਸਤਿ ਸ੍ਰੀ ਅਕਾਲ।
ਆਨੰਦ ਸਿੰਘ ਕੋਈ ਹੈਗਾ?
ਸਤਿ ਸ੍ਰੀ ਅਕਾਲ। ਦੇਖਿਓ ਭਾਈ ਇੱਧਰ ਨੂੰ।
ਹਾਂਜੀ
ਹਾਂਜੀ ਹਾਂਜੀ। ਆ ਦਿਓ ਭਾਈ, ਦਿਓ, ਦੇ ਦਿਓ ਭਾਈ।
ਆਇਆ ਯਾਰ, ਸਾਡੇ ਲੈਬੋਰਟਰੀ ਇੰਚਾਰਜ ਦੀ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮੈਨੂੰ ਪਤਾ ਪਿੰਡ ਦੇ ਹੀ ਆ, ਸਾਰੇ ਪਿੰਡ ਦੇ।
ਹੈਗੀ ਮੁੱਛਿਆਂ ਦਾ।